ਸੰਗਰੂਰ।
ਬੋਧੀ ਨਹੀਂ ਕਿ ਅੱਜ ਆਥਣ ਤੱਕ ਵੀ ਬੋਧੀ ਨਹੀਂ, ਤੇਜ਼ ਹਵਾ ਕਹਿੰਦੇ।
ਹਵਾ ਤਾਂ ਕਿੰਨੀ ਚੱਲਦੀ ਆ।
ਚਾਰ ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ, ਫਾਇਰ ਬ੍ਰਿਗੇਡ ਉਹ ਤੇ।
ਤੇ ਵਾਹਿਗੁਰੂ ਜੀ, ਲੋ ਜੀ, ਚਾਹ ਬਣਾ ਲਈ ਆਪਾਂ, ਇਹ ਪੁਣਤੀ ਸਰਦਾਰ ਸਾਹਿਬ ਦੀ ਇੱਧਰ ਪੁਣਤੀ, ਦੁੱਧ ਰੱਖਤਾ ਇੱਧਰ। ਤੇ ਆਪਾਂ ਨੇ ਇੱਧਰ ਕਰੀ ਆ ਠੰਡੀ ਆਪਣੀ। ਆਪਾਂ ਤਾਂ ਠੰਡੀ ਪੀਂਦੇ ਆ, ਫਿਰ ਇੰਨਾ ਟਾਈਮ ਤਾਂ ਬਹਿੰਦੇ ਨਹੀਂ ਹੈਗੇ ਆਪਾਂ। ਇਹ ਠੰਡੀ ਕਰ ਲਈ ਕੌਲੇ 'ਚ, ਕੌਲੇ 'ਚ ਠੰਡੀ ਕਰਕੇ ਇਹਦੇ 'ਚ ਪਾਈਏ ਤੇ ਪੀਏ ਘੁੱਟ ਆਪਾਂ ਤਾਂ ਆਪਣੀ। ਨੰਨੂ, ਨਿੱਕੇ ਨਿੱਕੇ ਨੰਨੂ ਤਿੰਨ, ਕਿੰਨੇ ਸੋਹਣੇ ਨੇ। ਭੱਜ ਕੇ ਦੇਖ। ਸਵੇਰੀਓ ਸਵੇਰੀਓ ਹੋ ਗਏ, ਜਦੋਂ ਉੱਚੀ ਬੋਲਦੀ ਆ, ਜਦੇ ਭੱਜ ਲੈਂਦੇ ਨੇ। ਉਹ ਖੇਡਦੇ ਫਿਰਦੇ ਨੇ। ਸਵੇਰੀਓ ਸਵੇਰੀਓ ਆ ਗਏ ਨੰਨੇ ਮੁੰਨੇ ਮਹਿਮਾਨ, ਛੋਟੇ ਛੋਟੇ। ਲੋ ਜੀ, ਦੇਖੋ ਸਾਡੇ ਨੰਨੂ ਨਿੱਕੇ ਨਿੱਕੇ ਆ ਗਏ। ਫਿਰ ਉਰੇ ਲਿਆਉਂਦੀ ਹੁੰਦੀ ਆ, ਦੁੱਧ ਪਾਉਣੀ ਆ ਇਹਨਾਂ ਨੂੰ, ਛੋਟੇ ਛੋਟਿਆਂ ਨੂੰ। ਇੰਨੇ ਹੋ ਗਏ, ਇੰਨੇ ਇੰਨੇ ਇਕੱਠੇ। ਉਹ ਬੈਠੀ ਆ, ਉਹ ਇੱਕ ਖੇਡਦਾ, ਉਹ ਖੇਡਦਾ ਛੋਟਾ ਜਿਹਾ ਨੰਨੂ ਖੇਡਦਾ ਉਹ ਫਲੂੰਜਣਾ ਨਾਲ। ਉਹ ਫਿਰਦਾ, ਉਹਦੇ ਮਸਤੀਆਂ ਕਰਦਾ, ਮਸਤੀਆਂ ਕਰਦਾ ਛੋਟਾ ਜਿਹਾ। ਮਾਣੋ ਵੀ ਡਰਦੀ ਹੈ, ਇੱਧਰ ਨੂੰ ਦੇਖਦੀ ਹੈ ਮਾਣੋ ਵੀ। ਮੈਂ ਬੋਲਦੀ ਹਾਂ ਤੇ ਮਾਣੋ ਦੇਖਦੀ ਹੈ, ਮੈਂ ਵੀਡੀਓ ਬਣਾਉਣੀ ਆ। ਉਹ ਦੇਖ, ਉਹ ਤੇ ਛੋਟੇ ਛੋਟੇ ਨੰਨੂ, ਤਿੰਨ ਨੰਨੂ ਨੇ, ਕਾਲੇ ਕਾਲੇ ਨੇ। ਇੱਕ ਰਹਿ ਗਿਆ ਅਮਰੂਦ, ਇੱਕ ਟੁੱਟ ਗਿਆ, ਰਹਿ ਗਿਆ ਇੱਕ, ਝੜ ਗਿਆ ਹਵਾ ਨਾਲ। ਹਵਾ ਹੀ ਬਹੁਤ ਚੱਲਦੀ ਹੈ, ਹਨੇਰੀ 2 ਦਿਨ ਹੋ ਗਏ ਇੰਨੀ ਹਨੇਰੀ। ਦੇਖੋ ਕੂੜਾ ਕਰਕਟ ਕੀ ਹਾਲ ਹੈ, ਕਿੰਨਾ ਹਾਲ ਆ ਬੁਰਾ ਗੰਦਾ। ਬਹੁਤ ਹਨੇਰੀ ਚੱਲਦੀ ਆ, ਬਹੁਤ ਹਨੇਰੀ ਚੱਲਦੀ ਆ, ਬਹੁਤ ਜ਼ਿਆਦਾ। ਲੋ ਜੀ ਵਾਹਿਗੁਰੂ ਜੀ, ਇੱਧਰ ਆਪਾਂ ਨੇ ਕੱਦੂਕਸ ਕਰ ਲਏ ਪਿਆਜ਼, ਇੱਧਰ ਪਾ ਲਿਆ ਨੂਣ ਤੇ ਇੱਧਰ ਪਾ ਲਈ ਦਾਲ। ਦਾਲ ਪਾ ਕੇ ਵਿੱਚ ਆਪਾਂ ਰਲਾਉਣੇ ਆ, ਮਿਕਸ ਕਰਦੇ ਆ ਤੇ ਆਟਾ ਗੁੰਨ ਦਈਏ ਪਹਿਲਾਂ ਆਪਾਂ, ਫਿਰ ਮਿਲਦੇ ਆ ਤੁਹਾਨੂੰ।
ਲਓ ਜੀ ਵਾਹਿਗੁਰੂ ਜੀ, ਆਟਾ ਗੁੰਨਤਾ ਏ, ਆਟਾ ਗੁੰਨ ਕੇ ਰੱਖਤਾ ਸੀਗਾ ਆਪਾਂ ਨੇ। ਚੱਕਲਾ ਵੇਲਣਾ ਧੋਤਾ, ਧੋ ਲਿਆ, ਤਵਾ ਧੋ ਲਿਆ ਤੇ ਘੱਟ ਕਰਦਾ ਮਾੜਾ ਜਿਹਾ ਇਹਨੇ। ਡੱਬਾ ਡੁੱਬਾ ਧੋਊਂਗੀ, ਧੋ ਨਹੀਂ ਸੱਚ, ਧੋ ਤਾਂ ਪਹਿਲਾਂ ਲਿਆ ਡੱਬਾ, ਸੁਕਾਊਂਗੀ। ਇੱਧਰ ਰਾਤ ਭੁੱਲ ਗਈ ਪਹਿਲਾਂ ਧੋਣਾ, ਹੁਣ ਇੱਥੇ ਰੱਖ ਦਾਂਗੇ ਇਹਨੇ। ਇੰਨੇ 'ਚ ਰੱਖ ਦੂੰਗੀ ਰੋਟੀਆਂ ਦੋ, ਧੁੱਪ ਜੀ ਨਾ ਸੁੱਕ ਜਾਵੇ। ਤੇ ਆਪਾਂ ਕਰਦੇ ਹਾਂ ਹੁਣ ਸਟਾਰਟ ਕੰਮ ਪਰੌਂਠੇ। ਤੇ ਲਓ ਜੀ, ਸਟਾਰਟ ਕਰੀਏ। ਅੱਜ ਬਣਾਉਣੇ ਆਪਾਂ ਪਿਆਜ਼ ਵਾਲੇ। ਰਾਤ ਦੀ ਦਾਲ ਪਈ ਸੀਗੀ ਮਿੱਸੀ, ਉਹ ਪਾ ਲਈ ਵਿੱਚ ਮੈਂ। ਤੇ ਇਹ ਲਓ ਜੀ, ਪੇੜੇ ਕਰ ਲਾਂ ਪਹਿਲਾਂ, ਕਰਕੇ ਰੱਖ ਲਾਂ ਇਹਨੇ, ਫਿਰ ਫੋਨ ਰੱਖ ਦੂੰਗੀ, ਫਿਰ ਫਟਾਫਟ ਪਾ ਦੂੰਗੀ। 10-12 ਪਰੌਂਠੇ ਜਿਹੜੇ ਹੈਗੇ ਲਾ ਦਾਂ। ਚਲੋ ਜੀ, ਲਾਈਏ। ਚਲੋ ਜੀ, ਕਰੀਏ ਸਟਾਰਟ ਵਾਹਿਗੁਰੂ ਜੀ ਦਾ ਨਾਮ ਲੈ ਕੇ। ਹੱਥ ਥੋੜ੍ਹੀ ਜਿਹੀ, ਹੱਥਾਂ ਨੂੰ ਆਟਾ ਲੱਗ ਗਿਆ, ਨਾਲ ਚਿੰਬੜ ਗਿਆ, ਗਿੱਲੇ ਸੀਗੇ। ਤੇ ਲਓ ਜੀ, ਜਦ ਨੂੰ ਬੇਟਾ ਉੱਠੂਗਾ, ਜਦ ਨੂੰ ਤਾਂ ਆਪਾਂ ਲਾ ਕੇ ਨਿਬੇੜ ਦੇਣਾ ਕੰਮ। ਤੇ ਲਓ ਜੀ, ਕਰ ਲਈਏ ਤੇਜ਼ ਅੱਗ, ਕਰੀਏ ਨਾਲ ਦੀ ਨਾਲ ਪੇੜੇ ਕਰ ਲਾਂ ਮੈਂ। ਪਹਿਲਾਂ ਲਾ ਲੂੰਗੀ, ਦੋ ਰੋਟੀਆਂ ਲਾ ਲੈਣੀਆਂ, ਇੱਕ ਦੋ, ਫਿਰ ਘਿਓ ਨਹੀਂ ਲੱਗਦਾ ਉਹਦੇ ਵਿੱਚ ਪਾਉਣੇ ਨੂੰ, ਥੰਧਿਆਈ ਨਹੀਂ ਲੱਗਦੀ। ਪਹਿਲਾਂ ਇੱਕ ਦੋ ਰੋਟੀਆਂ ਲਾ ਦੂੰ, ਫਿਰ ਲਾ ਦੂੰ ਪਰੌਂਠੇ ਘਿਓ ਲਾ ਕੇ। ਹਾਂ ਜੀ, ਆ ਜਾਓ ਭਾਈ ਬੱਚਿਓ, ਕਿਹਨੇ ਖਾਣੇ ਨੇ? ਤੇ ਦਹੀਂ ਨਾਲ ਚਾਹ ਵੀ ਕਰ ਲਈ ਮੈਂ, ਜਿਹਨੇ ਖਾਣੇ ਨੇ ਚਾਹ ਨਾਲ, ਦਹੀਂ ਨਾਲ। ਕਰਨਾ ਪਊਗਾ ਰੋਟੀ ਨਾਲ ਚਿਮਟੇ। ਤੇ ਲਓ ਜੀ, ਅੱਜ ਫੇਰ ਪਰੌਂਠੇ।
ਤੇ ਲੋ ਜੀ, ਦੋ ਰੋਟੀਆਂ ਲਾਉਂਗੀ ਪਹਿਲਾਂ, ਦੋ ਰੋਟੀਆਂ ਲਾ ਕੇ ਫੇਰ ਲਾਵਾਂਗੇ ਪਰੌਂਠੇ। ਇਹਨੇ ਲਾ ਕੇ ਫਿਰ ਕਰਦੇ ਨੇ ਆਪਾਂ ਕੰਮ। ਲੋ ਜੀ, ਘਿਓ ਲਾ ਲਿਆ, ਹੁਣ ਇੱਧਰ ਲਾ ਦਈਏ ਘਿਓ। ਮੈਂ ਰੋਟੀਆਂ ਨੂੰ ਐਂ ਘਿਓ ਲਾਤਾ, ਗਰਮੀ ਆ ਨਾ, ਇਹਦੇ ਕਰਕੇ ਫਿਰ ਉਹ ਸੁੱਕੇ ਸੁੱਕੇ ਵਧੀਆ ਨਹੀਂ ਲੱਗਦੇ, ਇੱਕ ਨੇ ਲਾ ਦੇਣੀ ਆ ਚੱਲ ਹਨਾ। ਤੇ ਰੋਟੀਆਂ ਨੂੰ ਵੀ ਫਿਰ ਜ਼ਿਆਦਾ ਲੱਗ ਜੂ ਉਹਦੇ ਕਰਕੇ। ਤੇ ਹੁਣ ਦੇਗ ਪ੍ਰਸ਼ਾਦ ਖਾ ਲੈਣੇ ਰੋਜ਼ ਹੀ ਆਪਾਂ। ਵੈਸੇ ਮੈਂ ਤਾਂ ਠੀਕ ਆ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ ਇਹਨਾਂ ਕਰਕੇ। ਤੇ ਫਿਰ ਪ੍ਰਸ਼ਾਦ ਘਰੇ ਲਿਆਉਂਦੀ ਹਾਂ ਮੈਂ, ਤੇ ਉਹਦੇ ਕਰਕੇ ਕਿਤੇ ਹੋਰ ਬੀਪੀ ਬੂਪੀ ਦਾ ਚੱਕਰ ਪੈ ਜਾਵੇ। ਇੱਧਰ ਪੇੜੇ ਕਰ ਲਏ ਮੈਂ, ਇੱਧਰ ਇਹਦਾ ਪਰੌਂਠਾ। ਤੇ ਲੋ ਇੰਨੀ ਮੈਂ ਰੋਟੀ ਉਹਦੇ 'ਤੇ ਧਰ ਲਈ, ਪਲੇਟ 'ਚ ਧਰ ਲਏ ਨੇ ਮੈਂ, ਇਹਦੇ 'ਚ ਧਰਦੀ ਹਾਂ। ਮਾੜਾ ਜਿਹਾ ਸੁੱਕ ਗਿਆ ਤਾਂ ਸੁੱਕ ਗਿਆ, ਧੁੱਪ 'ਚ ਨਹੀਂ ਧਰਿਆ ਸੀਗਾ, ਮਾੜਾ ਜਿਹਾ ਹੋਰ ਪੋਣਾ ਵਸਾ ਕੇ ਫਿਰ ਵਿੱਚ ਧਰ ਦੂੰਗੀ, ਧੁੱਪ ਜਿਹੀ ਲੱਗ ਜਵੇ ਹਨਾ। ਉਹ ਹੈ ਤੇ ਗਿੱਲਾ ਸੀਗਾ, ਮੈਂ ਭੁੱਲ ਗਈ, ਹੁਣ ਧੋਇਆ ਹੀ ਲੇਟ ਆ, ਹੁਣ ਗਿੱਲਾ ਪਿਆ ਸੀ, ਹੁਣ ਤਾਂ ਸੁੱਕ ਜਾਂਦਾ, ਧੁੱਪਾ ਵਾਲੀ ਪੈਂਦੀ ਆ ਗਰਮੀ, ਕੋਈ ਚੱਕਰ ਨਹੀਂ। ਤੇ ਚਲੋ ਇਹਨੇ ਲਾ ਲੈਣੀ ਆ, ਲਾ ਕੇ ਰੱਖ ਦੂੰਗੀ। 8, 7:30 ਵੱਜ ਗਏ, ਕੰਮ ਨਿਬੜ ਗਿਆ ਆਪਣਾ 7:30 ਸਾਜਰੇ। ਤੇ ਲੋ ਜੀ, ਪਰੌਂਠੇ ਲਾ ਕੇ ਆਪਾਂ ਫੇਰ ਉੱਥੋਂ ਦੂਰੋਂ ਦਿਖਦਾ ਨਹੀਂ ਹੈ, ਦੇਖੋ ਐਂ ਪਰੌਂਠੇ ਪੱਕਦੇ ਨੇ।
ਤੇ ਲਓ ਜੀ, ਲਓ ਜੀ।